ਤੋਂ ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਵੀ ਠੀਕ ਠਾਕ ਹੋਵੋਗੇ। ਆਪਾਂ ਬਾਈ ਤੁਹਾਨੂੰ ਟਰੈਕਟਰਾਂ ਦੇ ਨਾਲ ਨਾਲ ਹੁਣ ਤੁਹਾਨੂੰ ਪਤਾ ਤੂੜੀ ਵਾਲੀ ਮਸ਼ੀਨਾਂ ਦਾ ਸੀਜ਼ਨ ਆ, ਆਪਾਂ ਤੂੜੀ ਵਾਲੀ ਮਸ਼ੀਨ ਲੈ ਕੇ ਆਏ ਆ ਬਾਈ ਜਗਤਜੀਤ, ਨਵੀਂ ਮਸ਼ੀਨ ਆ। ਬਾਕੀ ਸਿਰੇ ਬਾਈ ਨਾਲ ਗੱਲਬਾਤ ਕਰਦੇ ਆ। ਘਰੇਲੂ ਮਸ਼ੀਨ ਆ ਬਾਈ, ਘਰੇਲੂ ਹੀ ਟਰਾਲਾ ਤੇ ਇੱਕ ਬਾਈ ਕੋਲੇ ਤੇ ਇੱਕ ਬਾਈ ਕੋਲੇ ਛੋਟਾ ਹਾਥੀ ਬਕਾਊ ਹੈਗਾ, ਕੋਈ ਵਪਾਰ ਨਹੀਂ ਕਰਦਾ ਬਾਈ। ਤੇ ਬਾਕੀ ਸਿਰੇ ਬਾਈ ਨਾਲ ਗੱਲਬਾਤ ਕਰਦੇ ਆ। ਬਈ ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਨਿਰਮਲ ਸਿੰਘ ਹੈ ਬਾਈ ਜੀ, ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ।
ਪਿੰਡ ਜੀ? ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ,
ਤੇ ਮਸ਼ੀਨ ਬਾਰੇ ਦੱਸੋ ਜੀ, ਦਿਓ ਜੀ ਜਾਣਕਾਰੀ।
ਇਹ ਮਸ਼ੀਨ ਬਾਈ ਜੀ ਵੀਹ ਮਾਡਲ ਆ, ਆਪਾਂ ਹੀ ਨਵੀਂ ਲਈ ਸੀ ਜੀ, ਆਪਾਂ ਆਪਦੇ ਘਰ ਦੇ ਕੰਮ ਤੇ ਚਲਾਈ ਆ ਇਹ।
ਵੀਹ ਮਾਡਲ ਮਸ਼ੀਨ ਹੈ ਜੀ, ਦੇਖ ਸਕਦੇ ਹੋ, ਬਾਈ ਨੇ ਨਵੀਂ ਲੈਤੀ ਸੀ। ਠੀਕ ਹੈ, ਰੰਗ ਰੰਗ ਸਾਰਾ ਰੇਨ ਵਾਲਾ ਬਾਈ।
ਆ ਬੋਰ ਬੋਰ ਬਾਈ ਸਾਰਾ ਕੁਝ ਓਰੀਜਨਲ ਆ ਬਾਈ ਜੀ, ਇਹ ਤਾਂ ਚੱਲੀ ਨਹੀਂ ਮਸ਼ੀਨ,
ਠੀਕ ਹੈ, ਟਾਇਰਾ ਟਾਇਰ ਦੇਖ ਸਕਦੇ ਹੋ, ਨਾਲ ਦੇ ਟਾਇਰ ਹੈ ਜੀ, ਨਵਿਆਂ ਵਰਗੇ ਪਏ ਹੈ ਜੀ ਟਾਇਰ, ਦੇਖ ਸਕਦੇ ਹੋ।
ਨਾਲ ਦੇ ਟਾਇਰ ਨੇ ਸਾਰਾ ਕੁਝ ਜੀ।
ਬਾਕੀ ਸਿਰੇ ਬੈਲਟਾਂ ਵਗੈਰਾ ਚੈੱਕ ਕਰ ਸਕਦੇ ਹੋ ਜੀ। ਤੇ ਪੱਖੇ ਵਗੈਰਾ ਕਿਵੇਂ ਆ ਬਾਈ?
ਓਕੇ ਵੀਰ ਜੀ, ਜਮਾ ਸਹੀ ਜੀ, ਇੱਕ ਵੀ ਚੀਜ਼ ਦਾ ਨੁਕਸ ਨਹੀਂ, ਇੱਕ ਰੁਪਈਏ ਦਾ ਵੀ ਨੁਕਸ ਨਹੀਂ।
ਠੀਕ ਹੈ। ਤੇ ਬਲੇਟ ਬਾਈ ਇਹ ਟੁਕੜੀਆਂ ਕਿਵੇਂ ਬਦਲਣੀਆਂ ਪੈਣੀਆਂ ਇੱਕ?
ਟੁਕੜੇ ਪਾਸੇ ਬਦਲਨੇ ਪੈਣਗੇ ਵੀਰ ਜੀ, ਸਾਰੀਆਂ ਨਵੀਆਂ ਸਾਰਫ ਦੀਆਂ ਲਾਈਆਂ ਹੋਈਆਂ।
ਠੀਕ ਹੈ, ਸਾਰਪ ਦੀਆਂ ਲਾਈਆਂ ਨਵੀਆਂ ਤੇ ਪਾਸੇ ਬਦਲਣੇ ਪੈਣਗੇ।
ਹੂੰ ਸੱਤੀ ਤੀਹ ਤੇ ਚੱਲਦੀ ਸੀ ਆ, ਆਹ ਟਰੈਕਟਰ ਖੜਾ ਜਿਹਦੇ ਚੱਲਦੀ,
ਛੱਤੀ ਤੀਹ ਤੇ ਚੱਲਦੀ ਸੀ। ਕਿਹੜਾ ਟਰੈਕਟਰ ਖੜਾ ਜੀ, ਦੇਖ ਸਕਦੇ ਹੋ।
ਇਹਦੇ ਤੇ ਚੱਲਦੀ ਸੀ।
ਤੇ ਇੱਧਰ ਕਾਟਰ ਵਗੈਰਾ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੈਗਾ। ਤੇ ਬਾਕੀ ਸਿਰੇ ਵੀਹ ਮਾਡਲ ਮਸ਼ੀਨ ਆ ਗਈ ਜੀ। ਤੇ ਰੇਟ ਦੀ ਗੱਲ ਕਰੀਏ ਆਪਾਂ
ਰੇਟ ਵੀਰ ਜੀ ਆਪਣਾ ਦੋ ਲੱਖ ਪੰਦਰਾਂ ਹਜ਼ਾਰ ਮੰਗਦੇ,
ਦੋ ਲੱਖ ਪੰਦਰਾਂ ਹਜ਼ਾਰ ਰੁਪਿਆ ਮੰਗਦੇ ਆ, ਤੇ ਦੇਵਾਂਗੇ ਕਿੰਨੇ ਦੀ ਬਾਈ ਮੌਕੇ ਤੇ?
ਬਸ ਤੁਸੀਂ ਮਾਰ ਕੇ ਮਾੜਾ ਮੋਟਾ ਮਾਨ ਤਾਨ ਕਰ ਦਾਂਗੇ ਵੀਰ ਜੀ, ਆਪਾਂ
ਤਾਂ ਵੀ ਕਿੰਨੇ ਕੁ ਦੀ ਦੇ ਦੇਂਗਾ? ਘਰੇਲੂ ਮਸ਼ੀਨ ਆ ਬਾਈ ਯਾਰ।
ਤੇਰਾਂ ਤੂਰਾਂ ਦੇ ਦੇ ਦਾਂਗੇ ਵੀਰ ਜੀ, ਇਹਦੇ 'ਚ ਆਪਾਂ ਕੋਈ ਬਾਹਲਾ ਪੈਸੇ ਨਹੀਂ ਮੰਗੇ ਇਹਦੇ 'ਚ।
ਠੀਕ ਹੈ ਬਾਈ, ਊਂ ਤਾਂ ਜਾਂ ਤੇਰਾਂ ਬਾਈ ਦੋ ਲੱਖ ਦਸ ਹਜ਼ਾਰ ਦੀ ਮਸ਼ੀਨ ਦੇ ਦੂਗਾ ਤੁਹਾਨੂੰ, ਦੇਖ ਸਕਦੇ ਹੋ ਜੀ।
ਹਾਂ, ਬਸ ਤੇਰਾਂ ਦੇ ਮੁੱਲ ਦੇਵਾਂਗੇ। ਚਲੋ ਕੋਈ ਗੱਲ ਨਹੀਂ, ਇਹ ਵੀ ਚੱਲ ਕੇ
ਤੇ ਬਾਕੀ ਸਿਰੇ ਬਾਈ ਹੁਣ ਆਪਾਂ ਇਹ ਲਾ ਲਾ ਵੀ ਤੂੰ ਜਾਂਦਾ ਕਰਕੇ ਖੋਲਦੇ ਨੀ ਗੇ, ਇਹ ਤੇਰੇ ਉਤੀ ਹੈਗਾ ਵੀ ਬੰਦਾ ਦੂਰੋਂ ਆ ਜਾਂਦਾ ਵੀ ਉਹ ਇੱਕ ਪਾਸੇ ਬਦਲ ਕੇ ਚੱਲ ਜਾਵੇ।
ਕੋਈ ਮਰਜ਼ੀ ਫੋਨ ਕਰ। ਹਾਂਜੀ, ਸਾਰੇ ਪਾਸੇ ਓਕੇ ਵੀਰ ਜੀ, ਸਾਰਾ ਕੁਛ।
ਤੇ ਜਾਲ ਜੂਲ ਕਿਵੇਂ ਆ? ਠੀਕ ਹੈ। ਕੈਂਚੀ ਆ ਗਈ ਇਹ ਬਾਈ ਚੁਰੰਜਾ ਛਪੰਜਾ ਛਪੰਜਾ ਇੰਚੀ ਹੈ ਜੀ, ਦੇਖ ਸਕਦੇ ਹੋ।
ਇਹ ਚੁਰੰਜਾ ਛਪੰਜਾ ਛਪੰਜਾ ਜੀ, ਛਪੰਜਾ ਹਾਂ।
ਤੇ ਜਮਾ ਨਵੀਂ ਮਸ਼ੀਨ ਹੈ।
ਆਹ ਟਰਾਲਾ ਚੌਦਾਂ ਸੱਤ,
ਤੇ ਜੇ ਕਿਸੇ ਵੀਰ ਨੇ ਲੈਣੀ ਹੈ ਤਾਂ ਇੱਧਰ ਬਾਈ ਕੋਲੇ ਆ ਗਿਆ ਟਰਾਲਾ ਜੀ। ਇਹ ਆ ਗਿਆ ਜੀ ਟਰਾਲਾ, ਇਹ ਆ ਗਿਆ ਜੀ ਚੌਦਾਂ ਚੌਦਾਂ ਫੁੱਟਾ ਟਰਾਲਾ ਹੈ ਜੀ, ਚੌਦਾਂ ਸੱਤ ਹੈ ਜੀ, ਚੌਦਾਂ ਸੱਤ ਹੈ ਟਰਾਲਾ ਹੈ ਜੀ, ਦੇਖ ਸਕਦੇ ਹੋ।
ਚੌਦਾਂ ਸੱਤ ਜੀ, ਚੌਦਾਂ ਸੱਤ ਜੀ, ਚੌਦਾਂ ਸੱਤ ਜੀ। ਰੇਲ ਦਾ ਹਿੱਸਾ ਜੀ, ਬੇਦਾਗ ਟਾਇਰ ਆ ਪਿਆ।
ਰੇਲ ਦਾ ਹਿੱਸਾ, ਬੇਦਾਗ ਟਾਇਰ ਹੈ ਜੀ, ਦੇਖ ਸਕਦੇ ਹੋ। ਜਮਾ ਨਵਾਂ ਟਰਾਲਾ ਪਿਆ ਜੀ, ਵਿੱਚੋਂ ਦਿਖਾ ਦੇ, ਦੇਖ ਸਕਦੇ ਹੋ ਜੀ। ਕੋਈ ਟਾਕੀ ਵਗੈਰਾ ਨਹੀਂ, ਕੁਛ ਨਹੀਂ ਜੀ, ਜਮਾ ਨਵਾਂ ਟਰਾਲਾ ਪਿਆ। ਤੇ ਬਾਕੀ ਸਿਰੇ ਬਾਈ ਵਜਨ ਵਜਨ ਪਤਾ ਕਿੰਨਾ ਕੁ ਇਹ ਚ?
ਵਜਨ ਵੀਰ ਜੀ ਆਪਾਂ ਕਿਤੇ ਕੰਡਾ ਨਹੀਂ ਕਰਾਇਆ ਹੋਊਗਾ ਜੀ, ਤੁਸੀਂ ਐ ਮੰਨੋ ਜੀ ਇਹਦਾ ਅਠਾਈ ਕੁਇੰਟਲ ਤੋਂ ਉੱਪਰ ਵਜਨ ਹੋਊ।
ਅਠਾਈ ਕੁਆਂਟਲ ਤੋਂ ਉੱਪਰ ਹੋਊ ਬਾਈ ਕਹਿੰਦਾ। ਥੱਲੋਂ ਦੇਖ ਸਕਦੇ ਹੋ ਜੀ, ਰੇਲ ਦਾ ਹਿੱਸਾ ਹੈਗਾ ਜੀ, ਚੈੱਕ ਕਰ ਸਕਦੇ ਹੋ। ਟਾਇਰ ਬਾਈ ਕਹਿੰਦਾ ਬੇਦਾਗ ਹੈ ਜੀ।
ਬੇਦਾਗ ਦਾ ਜੀ ਟਾਇਰ।
ਬਾਕੀ ਸਿਰੇ ਜਮਾ ਨਵਾਂ ਟਰਾਲਾ ਪਿਆ ਜੀ। ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ ਚੌਦਾਂ ਸੱਤ ਦੀ ਆਪਾਂ
ਬਾਈ ਜੀ ਦੋ ਲੱਖ ਚਾਲੀ ਹਜ਼ਾਰ ਮੰਗਦੇ।
ਦੋ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਦੇਖ ਸਕਦੇ ਹੋ, ਮੱਛੀ ਹੁੱਕ ਚ ਆ ਗਿਆ ਨਾ ਬਾਈ।
ਹਾਂਜੀ, ਨਮਸਤੇ।
ਤੇ ਇਹ ਕਿੰਨੇ ਕੁ ਦਾ ਦੇ ਦਾਂਗੇ ਮੌਕੇ ਤੇ ਬਾਈ ਆਪਾਂ ਫਿਰ?
ਮੌਕੇ ਤੇ ਵੀਰ ਜੀ ਇਹ ਆਊਗਾ, ਮੈਂ ਤੈਨੂੰ ਪਹਿਲਾਂ ਪੈਂਤੀ ਦਾ ਦੇ ਦੂੰਗਾ।
ਹੈ ਜੀ?
ਦੋ ਪੈਂਤੀ ਦਾ ਦੇ ਦੂੰਗਾ।
ਦੋ ਲੱਖ ਪੈਂਤੀ ਹਜ਼ਾਰ ਰੁਪਏ ਦਾ ਮਿਲ ਜੂਗਾ ਜੀ ਟਰਾਲਾ ਜੀ, ਦੇਖ ਸਕਦੇ ਹੋ।
ਚੌਦਾਂ ਸੱਤਰ ਜੀ।
ਤੇ ਬਾਕੀ ਸਿਰੇ ਬਾਈ ਕਿਹੜੀ ਤੇਰੇ ਕੋਲੇ ਲਾ ਲਾ ਵੀ ਘਰੇ ਤੂੰ ਕਹਿੰਦਾ ਵੀ ਛੋਟਾ ਹਾਥੀ ਹੈਗਾ?
ਹਾਂਜੀ, ਉਹ ਬਾਈ ਮਾਡਲ ਹੈ ਜੀ।
ਬਾਈ ਮਾਡਲ।
ਹਾਂਜੀ, ਛੱਬੀ ਹਜ਼ਾਰ ਕਿਲੋਮੀਟਰ ਚੱਲਿਆ ਹੋਇਆ।
ਅੱਛਾ, ਠੀਕ ਹੈ ਜੀ।
ਓਰੀਜਨਲ ਆ, ਸਾਰਾ ਟਾਇਰ ਟੂਰ ਨਾਲ ਦੇ, ਕਿਤੇ ਹੀ ਚਲਾਏ ਨਹੀਂ, ਕਿਸੇ ਘਰ ਦੇ ਕੰਮ ਨੂੰ ਲਿਆ ਸੀ, ਆਲੂ ਦਾ ਕੰਮ ਕਰਦੇ ਸੀ।
ਠੀਕ ਹੈ ਜੀ।
ਉਦੋਂ ਮੁੜ ਕੇ ਹੁਣ ਅਸੀਂ ਵਿਚਾਰ ਬੰਦ ਉਹਨੂੰ ਵੇਚਤੀ।
ਠੀਕ ਹੈ, ਉਹਦੀ ਡਿਮਾਂਡ ਕੀ ਹੈ ਜੀ?
ਉਹਦੀ ਡਿਮਾਂਡ ਹੈ ਵੀਰ ਜੀ ਸਾਢੇ ਚਾਰ ਲੱਖ ਰੁਪਏ।
ਠੀਕ ਹੈ ਜੀ।
ਹਾਂਜੀ,
ਤੇ ਮੌਕੇ ਤੇ ਕਿੰਨੇ ਕਦੇ ਦੇ ਦੇ ਦੇਗਾ ਤਾਂ ਵੀ?
ਐ ਮੰਨੋ ਜੀ ਜੋ ਮੌਕੇ ਤੇ ਆਊਗਾ, ਜੇ ਆਪਾਂ ਮੌਕੇ ਤੇ ਘੱਟ ਵੱਧ ਕਰ ਲਾਂਗੇ ਜੀ।
ਠੀਕ ਆ, ਉਹ ਜਿਹਾ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ।
ਹਾਂ, ਕਰ ਲਾਂਗੇ, ਕਰ ਕਰ ਦਾਂਗੇ, ਕੋਈ ਗੱਲ ਨਹੀਂ ਯਾਰ।
ਪੰਜਾਬ ਨੰਬਰ ਹੀ ਆ ਬਾਈ?
ਹਾਂਜੀ ਹਾਂ, ਲੋਕਲ ਇਹਦਾ ਆਪਣਾ ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਹੈ ਵੀਰ ਜੀ ਇਹਦਾ।
ਠੀਕ ਹੈ, ਠੀਕ ਹੈ।
ਨਵਾਂ ਲਿਆ ਪਿਆ ਆਪਣਾ ਆਪਦਾ।
ਠੀਕ ਹੈ, ਠੀਕ ਹੈ। ਲੋਨ ਵਗੈਰਾ ਕਲੀਅਰ ਹੈ?
ਹਾਂ, ਨਾ ਨਾ ਜੀ, ਨਗਦ ਕੈਸ਼।
ਨਗਦ ਕੈਸ਼ ਦਾ ਬਾਈ ਕਹਿੰਦਾ। ਜੇ ਕਿਸੇ ਨੇ ਛੋਟਾ ਹਾਥੀ ਲੈਣਾ ਤਾਂ ਵੀ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ।
ਹੂੰ,
ਟਰਾਲਾ ਲੈਣਾ ਤਾਂ, ਜੇ ਮਸ਼ੀਨ ਲੈਣੀ ਆ ਤਾਂ। ਬਾਕੀ ਸਿਰੇ ਤਾਂ ਕਹਿੰਦੇ ਆ ਬਾਈ ਆਪਾਂ ਇਹ ਬਾਈ ਦੀ ਆਪ ਦੀ ਘਰੇਲੂ ਜ਼ਿਮੀਦਾਰਾ ਮਸ਼ੀਨ ਆ, ਕੋਈ ਵਪਾਰ ਨਹੀਂ ਕਰਦਾ ਬਾਈ। ਬਾਈ ਕਹਿੰਦਾ ਨਵੀਂ ਲੈਤੀ ਸੀਗੀ ਤੇ ਬਾਈ ਹੁਣ ਵੇਚਦਾਗਾ, ਤਾਂ ਕਰਕੇ ਤੁਹਾਨੂੰ ਬਾਈ ਆਪਾਂ ਬਾਈ ਦੇ ਯਕੀਨ ਤੇ ਆ ਖੋਲਿਆ ਵੀ ਨਹੀਂ, ਪਾਸੇ ਬਦਲ ਕੇ ਲਾ ਲਓ, ਬਲੇਟਾਂ ਤੇ ਚੱਲ ਪੈਣਗੇ, ਸਾਰਪ ਦੇ ਬਲੇਟ ਆ।
ਖਾਣਾ ਵੀ ਲਈ।
ਬਾਈ ਕਹਿੰਦਾ ਜਮਾ ਨਵੀਂ ਮਸ਼ੀਨ ਪਈ ਆ। ਜੇ ਕਿਸੇ ਵੀਰ ਨੇ ਲੈਣੀ ਆ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।